ਸੋ ਲੁਧਿਆਣਾ ਦੇ ਵਿੱਚ ਬਲਾਕ ਸੰਮਤੀ ਦੀ ਜਿੱਤ ਦਾ ਜਸ਼ਨ ਮਨਾ ਰਹੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਰਕਰਾਂ ਦੇ ਵਿੱਚ ਜਿਹੜੀ ਝੜਪ ਹੋਈ ਸੀ, ਉਸ ਤਹਿਤ ਪੁਲਿਸ ਨੇ ਅਠਾਰਾਂ ਕਾਂਗਰਸ ਵਰਕਰਾਂ ਤੇ ਐਫ ਆਈ ਆਰ ਦਰਜ ਕਰ ਲਈ ਹੈ। ਦੱਸਦੀ ਕਿ ਇਹਨਾਂ ਦੇ ਵਿੱਚ ਛੇ ਨਾਮ ਦਰਜ ਨੇ, ਬਾਰਾਂ ਅਣਜਾਣ ਲੋਕਾਂ ਤੇ ਕਾਰਵਾਈ ਕੀਤੀ ਗਈ ਹੈ। ਸੋ ਫਾਇਰਿੰਗ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਹਮਲਾਵਰਾਂ ਦੀ ਪਹਿਚਾਣ ਕੀਤੀ ਹੈ, ਮਾਮਲਾ ਦਰਜ ਕਰ ਲਿਆ ਹੈ। ਕੁੱਲ ਅਠਾਰਾਂ ਕਾਂਗਰਸੀ ਵਰਕਰਾਂ ਤੇ ਐਫ ਆਈ ਆਰ ਹੋਈ ਹੈ। ਸੋ ਦੱਸਦੀਏ ਕਿ ਦੇਰ ਰਾਤ ਪੁਲਿਸ ਨੇ ਗੋਲੀਬਾਰੀ ਕਰਨ ਵਾਲੇ ਆਰੋਪੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ। ਆਰੋਪੀਆਂ ਦੀ ਪਹਿਚਾਣ ਹੈ ਜਿਹੜੀ ਹੋ ਚੁੱਕੀ ਹੈ, ਬਾਰਾਂ ਅਣਜਾਣ ਵਿਅਕਤੀ ਨੇ। ਸੋ ਆਪ ਨੇ ਝੜਪ ਦੇ ਲਈ ਕਾਂਗਰਸ ਨੂੰ ਜ਼ਿੰਮੇਦਾਰ ਦੱਸਿਆ। ਹਾਲਾਂਕਿ ਇਸ ਝੜਪ ਅਤੇ ਫਾਇਰਿੰਗ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਘਰ ਦੇ ਬਾਹਰ ਗੁੱਟ ਦੇ ਨਾਲ ਕਾਂਗਰਸ ਨੇਤਾ ਨੂੰ ਆਪ ਦੇ ਵਰਕਰ ਚੈਲੰਜ ਦਿੰਦੇ ਹੋਏ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਹੀ ਉਹਨਾਂ ਦੇ ਵਿੱਚ ਬਹਿਸ ਹੁੰਦੀ ਹੈ, ਪਹਿਲਾਂ ਪਥਰਾਅ ਅਤੇ ਬਾਅਦ ਵਿੱਚ ਫਾਇਰਿੰਗ ਹੁੰਦੀ ਹੈ। ਸੋ ਇਸ ਘਟਨਾ ਤੋਂ ਗੁੱਸਾਏ ਆਪ ਦੇ ਵਰਕਰਾਂ ਨੇ ਲੁਧਿਆਣਾ ਮਲੇਰਕੋਟਲਾ ਰੋਡ ਤੇ ਮਰਾਡੋ ਪੁਲਿਸ ਚੌਂਕੀ ਦੇ ਕੋਲ ਬੀਤੀ ਰਾਤ ਜਾਮ ਲਗਾ ਦਿੱਤਾ ਸੀ। ਸੋ ਆਪ ਤੋਂ ਬਲਾਕ ਸਮਿਤੀ ਚੋਣਾਂ ਜਿੱਤੇ ਸੁਖਮੀਤ ਸਿੰਘ ਖੰਨਾ ਦੇ ਵੱਲੋਂ ਵੀ ਇਸ ਸਬੰਧ ਵਿੱਚ ਗੱਲਬਾਤ ਕੀਤੀ ਗਈ। ਸੋ ਦੱਸ ਦਈਏ ਕਿ ਇੱਕ ਮਿੰਟ ਸਤਵੰਜਾ ਸੈਕਿੰਡ ਦੀ ਹੈ ਜਿਹੜੀ ਵੀਡੀਓ ਸਾਹਮਣੇ ਆਈ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਰਕਰ ਇੱਕ ਦੂਜੇ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਸਭ ਤੋਂ ਅੱਗੇ ਹੱਥ ਵਿੱਚ ਤਲਵਾਰ ਕੀਤੇ ਹੋਏ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਇੱਕ ਵਿਅਕਤੀ ਹੈ। ਸੋ ਪੂਰੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਕਾਰਵਾਈ ਕਰਦਿਆਂ ਅਠਾਰਾਂ ਨੇਤਾਵਾਂ ਤੇ, ਜੋ ਕਿ ਕਾਂਗਰਸ ਦੇ ਦੱਸੇ ਜਾ ਰਹੇ ਨੇ, ਕਾਰਜਕਰਤਾਵਾਂ ਤੇ ਐਫ ਆਈ ਆਰ ਦਰਜ ਕਰ ਲਈ ਹੈ। ਸੋ ਦੱਸ ਦਈਏ ਕਿ ਚੋਣ ਜਿੱਤ ਦੇ ਜਸ਼ਨ ਦੀ ਹੈ ਜਿਹੜੀ ਇਹ ਝੜਪ ਦੀ ਵੀਡੀਓ ਹੈ ਜਿਹੜੀ ਵਾਇਰਲ ਹੋਈ ਹੈ। Bureau report, Ludhiana live. ਸੋ ਲੁਧਿਆਣਾ ਦੇ ਵਿੱਚ ਬਲਾਕ ਸੰਮਤੀ ਦੀ ਜਿੱਤ ਦਾ ਜਸ਼ਨ ਮਨਾ ਰਹੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਰਕਰਾਂ ਦੇ ਵਿੱਚ ਜਿਹੜੀ ਝੜਪ ਹੋਈ ਸੀ, ਉਸ ਤਹਿਤ ਪੁਲਿਸ ਨੇ ਅਠਾਰਾਂ ਕਾਂਗਰਸ ਵਰਕਰਾਂ ਤੇ ਐਫ ਆਈ ਆਰ ਦਰਜ ਕਰ ਲਈ ਹੈ। ਦੱਸਦੀ ਕਿ ਇਹਨਾਂ ਦੇ ਵਿੱਚ ਛੇ ਨਾਮ ਦਰਜ ਨੇ, ਬਾਰਾਂ ਅਣਜਾਣ ਲੋਕਾਂ ਤੇ ਕਾਰਵਾਈ ਕੀਤੀ ਗਈ ਹੈ। ਸੋ ਫਾਇਰਿੰਗ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਹਮਲਾਵਰਾਂ ਦੀ ਪਹਿਚਾਣ ਕੀਤੀ ਹੈ, ਮਾਮਲਾ ਦਰਜ ਕਰ ਲਿਆ ਹੈ। ਕੁੱਲ ਅਠਾਰਾਂ ਕਾਂਗਰਸੀ ਵਰਕਰਾਂ ਤੇ ਐਫ ਆਈ ਆਰ ਹੋਈ ਹੈ। ਸੋ ਦੱਸਦੀਏ ਕਿ ਦੇਰ ਰਾਤ ਪੁਲਿਸ ਨੇ ਗੋਲੀਬਾਰੀ ਕਰਨ ਵਾਲੇ ਆਰੋਪੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ। ਆਰੋਪੀਆਂ ਦੀ ਪਹਿਚਾਣ ਹੈ ਜਿਹੜੀ ਹੋ ਚੁੱਕੀ ਹੈ, ਬਾਰਾਂ ਅਣਜਾਣ ਵਿਅਕਤੀ ਨੇ। ਸੋ ਆਪ ਨੇ ਝੜਪ ਦੇ ਲਈ ਕਾਂਗਰਸ ਨੂੰ ਜ਼ਿੰਮੇਦਾਰ ਦੱਸਿਆ। ਹਾਲਾਂਕਿ ਇਸ ਝੜਪ ਅਤੇ ਫਾਇਰਿੰਗ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਘਰ ਦੇ ਬਾਹਰ ਗੁੱਟ ਦੇ ਨਾਲ ਕਾਂਗਰਸ ਨੇਤਾ ਨੂੰ ਆਪ ਦੇ ਵਰਕਰ ਚੈਲੰਜ ਦਿੰਦੇ ਹੋਏ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਹੀ ਉਹਨਾਂ ਦੇ ਵਿੱਚ ਬਹਿਸ ਹੁੰਦੀ ਹੈ, ਪਹਿਲਾਂ ਪਥਰਾਅ ਅਤੇ ਬਾਅਦ ਵਿੱਚ ਫਾਇਰਿੰਗ ਹੁੰਦੀ ਹੈ। ਸੋ ਇਸ ਘਟਨਾ ਤੋਂ ਗੁੱਸਾਏ ਆਪ ਦੇ ਵਰਕਰਾਂ ਨੇ ਲੁਧਿਆਣਾ ਮਲੇਰਕੋਟਲਾ ਰੋਡ ਤੇ ਮਰਾਡੋ ਪੁਲਿਸ ਚੌਂਕੀ ਦੇ ਕੋਲ ਬੀਤੀ ਰਾਤ ਜਾਮ ਲਗਾ ਦਿੱਤਾ ਸੀ। ਸੋ ਆਪ ਤੋਂ ਬਲਾਕ ਸਮਿਤੀ ਚੋਣਾਂ ਜਿੱਤੇ ਸੁਖਮੀਤ ਸਿੰਘ ਖੰਨਾ ਦੇ ਵੱਲੋਂ ਵੀ ਇਸ ਸਬੰਧ ਵਿੱਚ ਗੱਲਬਾਤ ਕੀਤੀ ਗਈ। ਸੋ ਦੱਸ ਦਈਏ ਕਿ ਇੱਕ ਮਿੰਟ ਸਤਵੰਜਾ ਸੈਕਿੰਡ ਦੀ ਹੈ ਜਿਹੜੀ ਵੀਡੀਓ ਸਾਹਮਣੇ ਆਈ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਰਕਰ ਇੱਕ ਦੂਜੇ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਸਭ ਤੋਂ ਅੱਗੇ ਹੱਥ ਵਿੱਚ ਤਲਵਾਰ ਕੀਤੇ ਹੋਏ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਇੱਕ ਵਿਅਕਤੀ ਹੈ। ਸੋ ਪੂਰੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਕਾਰਵਾਈ ਕਰਦਿਆਂ ਅਠਾਰਾਂ ਨੇਤਾਵਾਂ ਤੇ, ਜੋ ਕਿ ਕਾਂਗਰਸ ਦੇ ਦੱਸੇ ਜਾ ਰਹੇ ਨੇ, ਕਾਰਜਕਰਤਾਵਾਂ ਤੇ ਐਫ ਆਈ ਆਰ ਦਰਜ ਕਰ ਲਈ ਹੈ। ਸੋ ਦੱਸ ਦਈਏ ਕਿ ਚੋਣ ਜਿੱਤ ਦੇ ਜਸ਼ਨ ਦੀ ਹੈ ਜਿਹੜੀ ਇਹ ਝੜਪ ਦੀ ਵੀਡੀਓ ਹੈ ਜਿਹੜੀ ਵਾਇਰਲ ਹੋਈ ਹੈ। Bureau report, Ludhiana live.